ਦੋ ਹਜ਼ਾਰ ਤੋਂ ਐਮਐਲਏ ਬਣਿਆ, ਸਾਰੇ ਪੰਜਾਬ ਦੇ ਲੋਕਾਂ ਨੇ ਵੋਟਾਂ ਪਾ ਕੇ ਆ ਮੁਕਤਸਰ ਹਲਕੇ ਲੋਕਾਂ ਨੂੰ ਐਮਐਲਏ ਬਣਾਇਆ, ਤੇ ਤੁਸੀਂ ਕੀ ਖੇਹ ਖਿਲਾਰੀ ਪਿਛਲੇ ਪਹਿਰੇ ਆ ਕੇ ਬਜ਼ੁਰਗ ਦੀ ਸਾਡੇ ਦੀ? ਕਮਾਲ ਹੋ ਗਈ। ਮੈਂ ਨਾ ਜਮਾਂ ਦਰਕਾਰੀ ਵੀ ਪਾਰਟੀ ਭਾਜਪਾ ਦੇ, ਤੁਸੀਂ ਜਾ ਕੇ ਉਹਦੇ ਚ ਸ਼ਾਮਲ ਹੋ ਗਏ। ਇੰਨਾ ਦਿੱਲੀ ਦੇ ਬਾਰਡਰਾਂ ਤੇ ਇੰਨਾ ਤਸ਼ੱਦਦ ਝੱਲਿਆ, ਤੁਸੀਂ ਦੇਖਿਆ, ਤੁਹਾਡੇ ਸਾਹਮਣੇ ਸੀ। ਸਿੱਧੀਆਂ ਗੋਲੀਆਂ ਮਾਰੀਆਂ ਭਾਜਪਾ ਨੇ ਸਾਡੇ ਕਿਸਾਨਾਂ ਦੇ। ਆ ਚਾਰ ਲੇਬਰ ਕੋਡ ਲੈ ਕੇ ਆਏ, ਤੇਈ ਕਿਰਤ ਕਾਨੂੰਨ ਤੋੜ ਕੇ ਮਜ਼ਦੂਰਾਂ ਵਾਸਤੇ। ਕਿਹਨਾਂ ਵਾਸਤੇ? ਮਜ਼ਦੂਰਾਂ ਵਾਸਤੇ। ਕਿਸਾਨਾਂ ਨੂੰ ਤਾਂ ਪਹਿਲਾਂ ਉਹਨਾਂ ਨੇ ਮਾਰਿਆ ਹੀ ਮਾਰਿਆ, ਮਜ਼ਦੂਰਾਂ ਵਾਸਤੇ ਆ ਮੰਡੀਆਂ ਤੋੜੀਆਂ ਕਿੱਡੇ ਢੰਗ ਨਾਲ ਲਿਆ ਕੇ। ਇਹ ਕਿਹਦੀ ਬੋਲੀ ਬੋਲਦੇ ਆ? ਭਾਜਪਾ ਦੀ। ਤੇ ਕੁੱਕੂ ਭਾਈ ਤੋਂ, ਸਾਡੇ ਭਾਈ ਦੇ ਮੁੰਡੇ ਤੋਂ ਸਾਨੂੰ ਇਹ ਆਸ ਨਹੀਂ ਸੀ।
ਮੈਂ ਬੋਲਾਂ?
ਨਹੀਂ, ਸਾਨੂੰ ਗੱਲ ਰਹੀ ਨਹੀਂ ਹੁਣ। ਭਾਈ ਦੇ ਮੁੰਡੇ ਤੋਂ ਸਾਨੂੰ ਆਸ ਨਹੀਂ ਸੀ।
ਸਾਨੂੰ ਸ਼ਰਮ
ਸਾਡਾ ਪਰਿਵਾਰ ਸੀ ਭਾਈ, ਸਾਡਾ ਪਰਿਵਾਰ ਸੀ, ਤੇ ਅੱਜ ਭਾਈ ਨੇ ਸਾ ਮੂਲ
ਨਹੀਂ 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 ਚੱਲ
ਸਾਨੂੰ ਪੂਰਾ ਗੁੱਸਾ। ਨਾ ਅਸੀਂ ਅੱਜ ਬੋਲਣ ਦਈਏ ਕਿਸੇ ਨੂੰ ਇੱਥੇ, ਨਾ ਅਸੀਂ ਕੱਲ੍ਹ ਬੋਲਣ ਦਈਏ। ਭਾਜਪਾ ਨੂੰ ਤਾਂ ਖਾਸ ਕਰਕੇ ਕੰਨ ਕਰਕੇ ਸਾਡੇ ਬੰਦੇ, ਪ੍ਰਸ਼ਾਸਨ ਸਾਡਾ ਸੁਣ ਲੇ। ਸਾਡਾ ਵਿਰੋਧ ਦਾ ਸਵਾਲ ਆ, ਅਸੀਂ ਵਿਰੋਧ ਕਰਨਾ ਹੀ ਕਰਨਾ, ਨਾ ਕਿਸੇ ਨੂੰ ਕਰਨ ਦਈਏ। ਕੱਲ੍ਹ ਨੂੰ ਸੰਯੁਕਤ ਕਿਸਾਨ ਮੋਰਚੇ ਦੀ ਵੱਡੀ ਮਹਾਪੰਚਾਇਤ ਹੋਣ ਜਾ ਰਹੀ ਆ ਪੰਜਾਬ ਦੇ ਵਿੱਚ। ਕੱਲ੍ਹ ਨੂੰ ਜਿਹੜੇ ਵੱਡੇ ਐਲਾਨ ਉਹ ਸਟੇਜ ਤੋਂ ਹੋਣ ਜਾ ਰਹੇ ਆ। ਜਿਹੜੀ ਸੰਯੁਕਤ ਕਿਸਾਨ ਮੋਰਚੇ ਨੇ ਸਾਨੂੰ ਭਾਜਪਾ ਹਰਾਓ ਤੇ ਭਾਜਪਾ ਭਜਾਓ ਦਾ ਨਾਅਰਾ ਸੀ, ਉਹ ਅਸੀਂ ਕਾਰਪੋਰੇਟ ਭਜਾਓ ਤੇ ਦੇਸ਼ ਬਚਾਓ ਦੇ ਨਾਅਰੇ ਤੇ ਫੁੱਲ ਚੜਾਉਂਦੇ ਹੋਏ ਅਸੀਂ ਅੱਜ ਇੱਥੇ ਪਿੰਡ ਝਬੇਲ ਵਾਲੀ ਵਿਰੋਧ ਕਰ ਰਹੇ ਹਾਂ। ਜਿਹੜੀ ਪਾਰਟੀ ਨੂੰ ਲੋਕ ਚਾਹੁੰਦੇ ਨਹੀਂ, ਜਿਹੜੀ ਘੱਟ ਗਿਣਤੀਆਂ ਤੇ ਹਮਲੇ ਕਰ ਰਹੀ ਆ ਲਗਾਤਾਰ, ਲੋਕਾਂ ਦਾ ਭੜਾਂਗਾ ਕਰਾਊਗੀ, ਧਰਮ ਦੇ ਨਾਂ ਤੇ, ਜਾਤ ਦੇ ਨਾਂ ਤੇ ਦੰਗੇ ਕਰਵਾ ਕੇ ਵੋਟਾਂ ਮੰਗ ਰਹੀ ਆ, ਉਹ ਕਿਸੇ ਦਾ ਭਲਾ ਕਿੱਥੋਂ ਚਾਹੂਗੀ? ਇੱਕ ਦੇਸ਼, ਇੱਕ ਮੰਡੀ, ਇੱਕ ਬੋਲੀ, ਇੱਕ ਪਹਿਰਾਵਾ। ਉਹ ਲੋਕਾਂ ਨੂੰ ਮਾਰ ਕੇ ਰਾਜੀ ਆ, ਉਹ ਲੋਕਾਂ ਦਾ ਭਲਾ ਨਹੀਂ ਚਾਹੁੰਦੀ, ਖਾਸ ਕਰਕੇ ਭਾਜਪਾ।
ਅੱਗੇ ਵੀ ਗਏ ਸੀ ਨਾ, ਬਹਿ ਕੇ ਮੁੜਿਆ ਇਹ ਚੱਲ ਅੱਗੇ ਕੋਈ ਗੁੱਸਾ।
ਜਿਹੜੀਆਂ ਸ਼ਰਤਾਂ ਕਰਕੇ ਮੁੱਕਰਿਆ, ਐਮਐਸਪੀ ਵਾਲਾ ਜਿਹੜਾ ਮਾਮਲਾ, ਉਹ ਪੰਜਾਬ, ਹਰਿਆਣਾ ਤੇ ਰਾਜਸਥਾਨ ਚੱਲ ਰਿਹਾ। ਆਲ ਇੰਡੀਆ ਦਾ ਮਾਮਲਾ ਐਮਐਸਪੀ ਵਾਲਾ, ਵਿਚਾਰਨ ਦੀ ਗੱਲ ਕਹਿ ਕੇ ਉਹ ਤੋਂ ਮੁੱਕਰ ਹੀ ਗਏ। ਜੇ ਦੇਸ਼ ਦੇ ਅੰਨਦਾਤਾ ਨੇ, ਜੇ ਦੇਸ਼ ਦੇ ਮਜ਼ਦੂਰ ਨੇ, ਜੇ ਦੇਸ਼ ਦੇ ਕਿਸਾਨ ਨੇ, ਉਹ ਵੀ ਆਪਦਾ ਪੇਟ ਭਰਦੇ ਨੇ ਤੇ ਅੰਨਦਾਤਾ ਲੋਕਾਂ ਦਾ ਪੇਟ ਭਰਦੇ ਨੇ। ਕੀ ਉਹ ਪੰਜਾਬ ਦੇ ਜਿਹੜੇ ਭੰਡਾਰ ਭਰਨ ਚ ਉਹਨਾਂ ਦਾ ਹਿੱਸਾ ਨਹੀਂ ਹੈ? ਹੈ। ਕਿਉਂ ਡੈਮ ਸੇਫਟੀ ਐਕਟ ਬੀਜੇਪੀ ਨੇ ਜਿਹੜਾ ਉਹ ਪੰਜਾਬ ਨੂੰ ਬਾਹਰ ਕੱਢ ਕੇ ਆਪਦਾ ਸਿੱਧਾ ਉਹਦੇ ਤੇ ਕਬਜ਼ਾ ਕੀਤਾ? ਕਿਉਂ ਕੀਤਾ ਭਾਜਪਾ ਨੇ? ਕਿਉਂਕਿ ਨਹਿਰਾਂ 'ਚ ਪਾਣੀ ਛੱਡਣਾ, ਸੂਆਂ ਕਸੀਆਂ 'ਚ ਪਾਣੀ ਛੱਡਣਾ, ਉਹ ਉਹ ਆਪਦੀ ਮਰਜ਼ੀ ਨਾਲ ਛੱਡਣਗੇ। ਆਹ ਫਿਰੋਜ਼ਪੁਰ ਡੁਬੋਇਆ। ਜੇ ਸਾਡਾ ਕੋਈ ਉੱਥੇ ਭਾਜ- ਪੰਜਾਬ ਦਾ ਉੱਥੇ ਕੋਈ ਬੰਦਾ ਹੁੰਦਾ, ਜਾ ਕੇ ਕਹਿ ਸਕਦਾ ਸੀ।